NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਹੂਲੀਅਤ ਲਈ ਕੀ ਕੁਝ ਕਰਨ ਜਾ ਰਹੇ ਨੇ ਔਰ ਉਹਨਾਂ ਦੀ ਅਗਵਾਈ ਹੇਠ ਪੂਰਾ ਪ੍ਰਸ਼ਾਸਨ ਉੱਥੇ ਇਕੱਠਾ ਹੋਇਆ ਸੀ ਔਰ ਪਿੰਡ ਵੱਲੋਂ ਬਹੁਤ ਜੋ ਸਹਿਯੋਗ ਦਿੱਤਾ ਗਿਆ ਸੀ। ਔਰ ਸੜਕ ਦੇ ਕਿਨਾਰੇ ਆਪ ਜੀ ਵੱਲੋਂ ਦੇਖਿਆ ਹੋਵੇਗਾ ਕਿ ਸੜਕ ਦੇ ਕਿਨਾਰੇ ਸਕੂਲ ਦੇ ਬਾਹਰ ਗੰਦਗੀ ਦਾ ਕੁਝ ਢੇਰ ਸੀ। ਸਰਕਾਰ ਵੱਲੋਂ ਜੋ ਹੈ ਉਹ ਮਾਲੀ ਸਹਾਇਤਾ ਦਿੱਤੀ ਜਾਣੀ ਹੈ ਔਰ ਇਸ ਦਾ ਵਰਤੋਂ ਅਸੀਂ ਪਿੰਡ ਦੀ ਸਹੂਲੀਅਤ ਦੇ ਲਈ, ਪਿੰਡ ਨੂੰ ਲੋਕਾਂ ਨੂੰ ਹੋਰ ਜ਼ਿਆਦਾ ਸਹੂਲਤਾਂ ਦੇਣ ਦੇ ਲਈ ਅਸੀਂ ਇਸ ਦੀ ਵਰਤੋਂ ਕਰ ਸਕਦੇ ਹਾਂ। ਪੰਚਾਇਤਾਂ ਨੂੰ ਚੰਗਾ ਪ੍ਰਦਰਸ਼ਨ ਕਰਨ ਦੇ ਲਈ ਅਤੇ ਆਪਣਾ ਆਦਰਸ਼ ਪਿੰਡ ਬਣਾਉਣ ਦੇ ਲਈ ਇਹ ਆਪ ਜੀ ਨੂੰ ਆਪ ਜੀ ਕੋਲੋਂ ਸਹਿਯੋਗ ਦੀ ਵਰਤੋਂ ਕੀਤੀ ਹੈ, ਆਸ ਜੋ ਹੈ ਉਹ ਆਪ ਜੀ ਕੋਲੋਂ ਕੀਤੀ ਜਾਂਦੀ ਹੈ। ਇੱਥੇ ਇਕੱਠੇ ਹੋਣ ਦਾ ਇੱਕ ਇਹ ਵੀ ਮਕਸਦ ਹੈ, ਜਦੋਂ ਅਸੀਂ ਕਿਸੇ ਫੰਕਸ਼ਨ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਇੱਕ ਆਂਦਾ ਹੈ ਕਿ ਆਪਾਂ ਕਿਸ ਕੰਮ ਦੇ ਲਈ ਜਾ ਰਹੇ ਹਾਂ। ਐਸਡੀਓ ਪਬਲਿਕ ਹੈਲਥ ਮਨਜਿੰਦਰ ਜੀ, ਉਹਨਾਂ ਨੂੰ ਫਿਰ ਤੋਂ ਬੇਨਤੀ ਹੈ ਕਿ ਕਾਈਂਡਲੀ ਸਟੇਜ ਦੇ ਉੱਪਰ ਪਹੁੰਚ ਜਾਣ। ਬਾਰ-ਬਾਰ ਆਪ ਜੀ ਨੂੰ ਜੋ ਹੈ ਅਪੀਲ ਕੀਤੀ ਜਾ ਰਹੀ ਹੈ। S D O public health kindly stage ਦੇ ਉੱਪਰ ਆ ਜਾਣ ਔਰ ਇੱਕ ਵਾਰ ਫਿਰ ਤੋਂ ਆਪ ਜੀ ਨੂੰ ਅਪੀਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪਿੰਡ ਦੇ ਹਰ ਵਸਨੀਕ ਦੇ ਨਾਲ, ਹਰ ਨਾਗਰਿਕ ਦੇ ਨਾਲ ਪਿੰਡ ਵਿੱਚ ਜੋ ਅੱਛਾ ਅਸੀਂ ਕਰ ਰਹੇ ਹਾਂ ਜਾਂ ਜੋ ਅਸੀਂ ਅੱਛਾ ਕਰਨਾ ਚਾਹੁੰਦੇ ਹਾਂ, ਉਹ ਸਰਕਾਰ ਨੂੰ ਦੱਸ ਕੇ ਔਰ ਉਹਦਾ ਉਹਨਾਂ ਵੱਲੋਂ ਉਹਨਾਂ ਵੱਲੋਂ ਜੋ ਹੈ ਇਹ ਅਸੀਂ ਕੰਮ ਆਪਣੇ ਕਰਵਾਉਣੇ ਹੁੰਦੇ ਹਨ ਤੇ ਬਹੁਤ ਬੜਾ ਸਹਿਯੋਗ ਹੈ, ਆਪ ਦੀ ਜ਼ਰੂਰਤ ਹੈ। ਹੁਣ ਮੈਂ ਐਸਡੀਓ ਪਬਲਿਕ ਹੈਲਥ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਕਾਈਂਡਲੀ ਸਟੇਜ ਦੇ ਉੱਪਰ ਆ ਕੇ, ਹਾਂਜੀ, ਉਹ ਸਟੇਜ ਦੇ ਉੱਪਰ ਆ ਕੇ ਆਪ ਜੀ ਦੇ ਨਾਲ, ਸਾਡੇ ਡਿਪਾਰਟਮੈਂਟ ਦੇ ਹੀ ਹਨ, ਉਹ ਆਪ ਜੀ ਦੇ ਨਾਲ ਜੋ ਹੈ ਇੱਕ ਗਾਣਾ ਜੋ ਹੈ ਉਹ ਪੇਸ਼ ਕਰਨਗੇ। ਮਨਜਿੰਦਰ, ਹਾਂ, ਮਨਜਿੰਦਰ ਸਿੰਘ ਜੀ ਉਹ ਸਾਡੇ ਵਿਚਕਾਰ ਪਹੁੰਚੇ ਨੇ, ਸੋ ਆਪ ਜੀ ਦੇ ਨਾਲ ਰੂਬਰੂ ਹੋ ਰਹੇ ਨੇ, ਉਹ ਆਪਣੀ ਇੰਟਰੋਡਕਸ਼ਨ ਆਪ ਜੀ ਨੂੰ ਦੇਣਗੇ ਔਰ
ਪੰਚਾਇਤ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੋਏ, ਜਿਹਦੇ ਵਿੱਚ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿੱਚ ਭਾਈਚਾਰਾ ਕਾਇਮ ਕਰਨਾ, ਜਿਹਦੇ ਵਿੱਚ ਉਹਨਾਂ ਦੀ ਅਪੀਲ ਸੀ ਕਿ ਅਸੀਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਏ। ਬਹੁਤ ਵੱਡੀ ਗਿਣਤੀ ਦੇ ਵਿੱਚ ਹਲਕਾ ਬੰਗਾ, ਹਲਕਾ ਨਵਾਂਸ਼ਹਿਰ, ਹਲਕਾ ਬਲਾਚੌਰ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਗਈਆਂ ਔਰ ਜਿੱਥੇ ਇਲੈਕਸ਼ਨ ਵੀ ਹੋਇਆ, ਬੜੀ ਸ਼ਾਂਤੀਪੂਰਵਕ ਇਲੈਕਸ਼ਨ ਹੋਇਆ, ਜਿਸ ਗੱਲ ਦੀ ਕਿ ਮੈਂ ਪ੍ਰਸ਼ਾਸਨ ਨੂੰ ਔਰ ਸਾਡੇ ਨਾਲ ਵਿਧਾਇਕ ਸਾਹਿਬਾਨ ਖੜੇ, ਮੈਂ ਬਹੁਤ ਬਹੁਤ ਮੈਂ ਮੁਬਾਰਕਬਾਦ ਵਧਾਈ ਦਿੰਦਾ ਔਰ ਜਿਹੜੇ ਪੰਜ ਸਰਪੰਚ ਚੁਣੇ ਗਏ ਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਵਧਾਈ ਦਿੰਦਾ। ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਉਪਰਾਲਾ ਸੀ ਉਹ ਪੰਚ ਸਾਹਿਬਾਨ ਦੀ ਜਿਹੜਾ ਸਹੁੰ ਚੱਕ ਦਾ ਸਮਾਗਮ ਸੀ, ਬੜੀ ਅਮਨ ਸ਼ਾਂਤੀ ਦੇ ਨਾਲ ਪੂਰਵਕ ਹੋਇਆ। ਬੜੀ ਬੜੀ ਖੁਸ਼ੀ-ਖੁਸ਼ੀ ਜਿਹੜੇ ਆ ਪੰਚ ਸਰਪੰਚ ਸਾਹਿਬਾਨ ਜਿਹੜੇ ਆ ਉਹਨਾਂ ਨੇ ਨਵ ਨਿਯੁਕਤ ਜਿਹੜੇ ਆ ਉਹਨਾਂ ਨੇ ਸਹੁੰ ਚੁੱਕੀ ਹੈ ਔਰ ਮੈਂ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹਨਾਂ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਚੁਣਿਆ, ਉਹ ਉਹਨਾਂ ਤੇ ਪੂਰੇ ਹੋਣ ਖਰੇ ਉਤਰਨਗੇ।
ਭਾਰਤ ਦੀ ਬਹੁਤ ਹੀ ਅਹਿਮ ਇਲੈਕਸ਼ਨ ਜੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੋ ਕੇ ਗਈ, ਉਸ ਵਿੱਚ ਨਵ ਨਿਯੁਕਤ ਚੁਣੇ ਗਏ ਪੰਚ ਸਾਹਿਬਾਨਾਂ ਦੇ ਕਰਵਾਏ ਜਾ ਰਹੇ ਸਹੁੰ ਚੁੱਕ ਸਮਾਗਮ ਮੌਕੇ ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ।
ਬੰਗਾ ਤੋਂ ਐਮਐਲਏ ਡਾਕਟਰ ਸੁੱਖੀ ਜੀ, ਸਰਹਾਲ ਸਾਹਿਬ, ਵੱਖ-ਵੱਖ ਬੋਰਡਾਂ ਦੇ ਚੇਅਰਮੈਨ ਸਾਹਿਬ, ਮੈਂ ਤੁਹਾਡਾ ਔਰ ਅਲੱਗ-ਅਲੱਗ ਜ਼ਿਲ੍ਹੇ ਦੇ ਪਿੰਡਾਂ ਤੋਂ ਆਏ ਪੰਚ ਸਾਹਿਬ, ਸਰਪੰਚ ਸਾਹਿਬ, ਮੈਂ ਤੁਹਾਡਾ ਸਾਰਿਆਂ ਦਾ ਨਵਾਂਸ਼ਹਿਰ ਪਧਾਰਨ ਤੇ ਜੀ ਆਇਆਂ ਆਖਦਾ, ਤੁਹਾਡਾ welcome ਕਰਦਾ। ਔਰ ਤੁਸੀਂ ਅੱਜ ਤੋਂ ਸਹੁੰ ਚੱਕ ਸਮਾਗਮ ਤੋਂ ਬਾਅਦ ਜਾ ਕੇ ਆਪਣੇ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਰਨੀ ਆ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਕਿ ਤੁਸੀਂ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਹੋ ਔਰ ਜਦੋਂ ਬੰਦਾ ਵੋਟਾਂ ਨਾਲ ਚੁਣ ਜਾਂਦਾ, ਉਹਦੀ ਕੋਈ ਪਾਰਟੀ ਨਹੀਂ ਹੁੰਦੀ। ਵੱਖਵਾਦੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਤਾਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰੋ, ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਰੋ। ਜੇ ਤੁਹਾਨੂੰ ਲੱਗਦਾ ਕਿ ਜਿਸ ਗਲੀ 'ਚੋਂ ਤੁਹਾਨੂੰ ਨਹੀਂ ਵੀ ਵੋਟ ਪਈ, ਉੱਥੇ ਵੀ ਜਾ ਕੇ ਆਪਣੀ ਆਪਣੀ ਡਿਵੈਲਪਮੈਂਟ ਕਰੋ, ਤਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਆ ਕਿ ਇੱਕ ਪੰਜਾਬ ਨੂੰ ਨਵਾਂ ਪੰਜਾਬ ਬਣਾਉਣਾ, ਵਧੀਆ ਪੰਜਾਬ ਬਣਾਉਣਾ, ਉਹਨਾਂ ਦਾ ਸੁਪਨਾ ਸਾਕਾਰ ਕਰ ਸਕੀਏ। ਮੈਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ, ਸਾਰੇ ਹੀ ਸਟਾਫ ਦਾ ਔਰ ਸਾਰੇ ਹੀ ਆਇਆਂ ਦਾ ਧੰਨਵਾਦ ਵੀ ਕਰਦਾ ਔਰ ਬੇਨਤੀ ਕਰਦਾ ਕਿ ਜਿਸ ਆਸ ਨਾਲ ਤੁਸੀਂ ਆਏ ਹੋ, ਉਹ ਆਸ ਤੁਹਾਡੀ ਪੂਰੀ ਹੋਵੇ ਔਰ ਅੱਜ ਤੁਸੀਂ ਸਹੁੰ ਚੁੱਕ ਕੇ ਜਾਣੀ ਆ। ਧੰਨਵਾਦ।
ਸਾਹਿਬ ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ, ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ। ਉਹਨਾਂ ਨੇ ਪਹਿਲਾਂ ਆਪਣਾ ਮੈਡੀਕਲ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਤੇ ਹੁਣ ਅੱਜ ਬਤੌਰ ਐਮਐਲਏ ਵੀ ਸੇਵਾ ਕਰ ਰਹੇ ਨੇ ਔਰ ਉਹਨਾਂ ਨੇ ਅਜੇ ਵੀ ਆਪਣਾ ਪ੍ਰੋਫੈਸ਼ਨ ਨਹੀਂ ਛੱਡਿਆ ਤੇ ਨਾਲ ਉਹ ਕਰ ਰਹੇ ਨੇ ਤੇ ਉਹਨਾਂ ਨੂੰ ਬੜੇ ਹੀ।
ਸਹੁੰ ਚੁੱਕ ਸਮਾਰੋਹ ਦੇ ਮੌਕੇ ਤੇ ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਦਾ ਡਿਪਟੀ ਸਪੀਕਰ ਸਰਦਾਰ ਜੈ ਸਿੰਘ ਜੀ ਰੌੜੀ ਸਾਹਿਬ, ਉਹਨਾਂ ਦੇ ਨਾਲ ਐਮਐਲਏ ਬਲਾਚੌਰ ਸਾਡੀ ਭੈਣ ਸੰਤੋਸ਼ ਕਟਾਰੀਆ ਜੀ, ਵਿਧਾਨ ਸਭਾ ਹਲਕਾ ਨਵਾਂ ਸ਼ਹਿਰ ਦੇ ਇੰਚਾਰਜ ਲਲਿਤ ਮੋਹਨ ਬੱਲੂ ਜੀ, ਸਾਡੇ ਸੀਨੀਅਰ ਆਗੂ ਕੁਲਜੀਤ ਸਰਾਲ ਜੀ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਿਸਟਰ ਰਜੇਸ਼ ਮਹਾ ਧੀਮਾਨ ਜੀ, ਡਾਕਟਰ ਮਹਿਤਾਬ ਸਿੰਘ ਜੀ ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਸਰਦਾਰ ਸਤਨਾਮ ਸਿੰਘ ਜੀ ਜਲਵਾਹਾ ਸਾਹਿਬ, ਚੇਅਰਮੈਨ ਸਾਹਿਬ ਔਰ ਵੱਖ-ਵੱਖ ਪਿੰਡਾਂ ਤੋਂ ਆਏ ਨਵੇਂ ਚੁਣੇ ਗਏ ਸਾਡੇ ਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਆਫੀਸਰ ਸਾਹਿਬਾਨ, ਪ੍ਰੈਸ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਹਰਜੋਤ ਕੌਰ ਲੋਹਟੀਆ ਜੀ, ਜੋ ਆਪ ਸੂਬਾ ਸਕੱਤਰ ਆਪ ਹਨ।
ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਰੱਖਾਂਗੀ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਨਿਭਾਵਾਂਗੀ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗੀ ਕਰਾਂਗਾ। ਇਨਕਲਾਬ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ।
ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸੰਗਤ ਦੇ ਦੁਆਰਾ ਆਪ ਸਭ ਨੂੰ ਬਹੁਤ ਵਡਿਆਈ ਬਖਸ਼ੀ ਹੈ। ਆਪ ਜੀ ਦੇ ਪਰਿਵਾਰ ਦੇ ਵਿੱਚ ਲੱਖਾਂ ਹੀ ਖੁਸ਼ੀਆਂ ਦੀ ਬਖਸ਼ਿਸ਼ ਕੀਤੀ ਹੈ, ਕਿਉਂਕਿ ਮੈਨੂੰ ਵੱਖ-ਵੱਖ ਪੋਲੀਟੀਕਲ ਸ਼ਖਸੀਅਤਾਂ ਦੇ ਨਾਲ ਰਹਿਣ ਦਾ, ਉਹਨਾਂ ਦੇ ਵਿਚਾਰ ਸੁਣਨ ਦਾ, ਜਿਨ੍ਹਾਂ ਦੀ ਉਮਰ ਬਹੁਤ ਵਡੇਰੀ ਹੈ, ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਹੈ। ਮੈਂ ਉਹਨਾਂ ਕੋਲੋਂ ਸੁਣਿਆ ਹੈ ਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਵਜ਼ੀਰ, ਐਮਐਲਏ, ਮੰਤਰੀ ਇਹ ਬਣਨਾ ਸੌਖਾ ਹੈ, ਪਰ ਪਿੰਡ ਦਾ ਪੰਚ ਤੇ ਸਰਪੰਚ ਬਣਨਾ ਬਹੁਤ ਔਖਾ ਆ। ਤੁਹਾਨੂੰ ਪਿੰਡ ਵਾਲਿਆਂ ਨੇ ਮਾਣ ਬਖਸ਼ਿਆ, ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ, ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹ ਜਿਹੜਾ ਔਖਾ ਕੰਮ ਆ, ਜੇ ਸੰਗਤ ਦਾ ਆਸ਼ੀਰਵਾਦ ਹੋਵੇ ਫਿਰ ਸੌਖਾ ਹੋ ਜਾਂਦਾ। ਅੱਜ ਪੰਚ ਸਾਹਿਬਾਨ ਜਿਹੜੇ ਨੇ, ਉਹਨਾਂ ਦਾ ਸਹੁੰ ਚੱਕ ਸਮਾਗਮ ਹੈ ਔਰ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਨਾਲ ਸਾਡੇ ਹਲਕਾ ਬੰਗਾ ਤੋਂ ਸੇਵਾ ਕਰ ਰਹੇ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਐਮਐਲਏ ਸਾਹਿਬ, ਹਲਕਾ ਬਲਾਚੌਰ ਤੋਂ ਸੇਵਾਦਾਰ ਨੇ ਭੈਣ ਜੀ ਸੰਤੋਸ਼ ਕਟਾਰੀਆ ਜੀ, ਐਮਐਲਏ ਸਾਹਿਬ, ਔਰ ਹਲਕਾ ਨਵਾਂ ਸ਼ਹਿਰ ਤੋਂ ਜੋ ਸੇਵਾ ਨਿਭਾ ਰਹੇ ਨੇ ਲਲਿਤ ਮੋਹਨ ਪਾਠਕ ਜੀ, ਜੋ ਕਿ ਹਲਕਾ ਇੰਚਾਰਜ ਨੇ ਔਰ ਵਾਈਸ ਚੇਅਰਮੈਨ ਨੇ ਪੰਜਾਬ ਟੈਕਨੀਕਲ ਐਜੂਕੇਸ਼ਨ ਬੋਰਡ ਦੇ। ਨਾਲ ਹਲਕਾ ਬੰਗਾ ਤੋਂ ਕੁਲਜੀਤ ਸਿੰਘ ਸਰਾਲ ਸਾਹਿਬ ਵਾਈਸ ਚੇਅਰਮੈਨ ਨੇ ਜਲ ਸਰੋਤ ਨਿਗਮ ਦੇ। ਨਾਲ ਸਾਡੇ ਯੂਥ ਦੇ ਆਗੂ ਨੇ ਰੋਬੀ ਬੰਗਾ ਜੀ, ਔਰ ਨਵਾਂ ਸ਼ਹਿਰ ਤੋਂ ਜਿਹੜੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਸਤਨਾਮ ਜਰਵਾਹਾ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਸਾਡੇ ਬਲਵੀਰ ਕਰਨਾਣਾ ਜੀ, ਮਾਰਕੀਟ ਕਮੇਟੀ ਨਵਾਂ ਸ਼ਹਿਰ ਦੇ ਚੇਅਰਮੈਨ ਸਾਡੇ ਗਗਨ ਅਗਨੀਹੋਤਰੀ ਜੀ, ਔਰ ਬਲਾਚੌਰ ਤੋਂ ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਵੀ ਪ੍ਰਧਾਨ ਨੇ ਸਤਨਾਮ ਜਲਾਲਪੁਰ ਜੀ। ਕਿਉਂਕਿ ਮੈਂ ਉਹਨਾਂ ਸ਼ਖਸੀਅਤਾਂ ਨੂੰ ਸਟੇਜ ਦੇ ਉੱਤੇ ਵੀ ਔਰ ਅੱਜ ਪੰਡਾਲ ਦੇ ਵਿੱਚ ਬੈਠਿਆਂ ਵੀ ਦਰਸ਼ਨ ਕਰ ਰਿਹਾ, ਜਿਨ੍ਹਾਂ ਦੇ ਨਾਲ ਮੈਂ ਆਪਣੇ ਪੋਲੀਟੀਕਲ ਕੈਰੀਅਰ ਦੀ ਸ਼ੁਰੂਆਤ ਕੀਤੀ।
ਲਗਭਗ ਦੋ ਹਜ਼ਾਰ ਬਾਰਾਂ ਤੋਂ, ਔਰ ਬਾਰਾਂ ਸਾਲਾਂ ਦੇ ਵਿੱਚ ਮੇਰੇ ਨਾਲ ਦੇ ਸਾਥੀ ਐਮ ਐਲ ਏ ਵੀ ਬਣੇ, ਮੰਤਰੀ ਵੀ ਬਣੇ ਔਰ ਪੰਚ ਸਰਪੰਚ ਵੀ ਅੱਜ ਪਿੰਡਾਂ ਵਿੱਚੋਂ ਉਹਨਾਂ ਨੂੰ ਮੌਕਾ ਮਿਲਿਆ। ਔਰ ਸਾਡੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਤਿੰਨ ਹਲਕੇ ਪੈਂਦੇ ਨੇ, ਬਲਾਚੌਰ, ਬੰਗਾ ਤੇ ਨਵਾਂ ਸ਼ਹਿਰ, ਜਿਹਦੇ ਵਿੱਚ ਐਜ਼ ਅ ਡਿਪਟੀ ਕਮਿਸ਼ਨਰ ਸਾਡੇ ਬਹੁਤ ਹੀ ਇਮਾਨਦਾਰ ਅਫਸਰ ਰਜੇਸ਼ ਧੀਮਾਨ ਜੀ ਆਈਏਐਸ ਸਾਹਿਬ, ਔਰ ਇਹਨਾਂ ਦੇ ਨਾਲ ਜਿਹੜੇ ਡਾਕਟਰ ਨੇ ਮਹਿਤਾਬ ਸਿੰਘ ਜੀ ਆਈਪੀਐਸ ਨੇ, ਜਿਹੜੇ ਕਿ ਐਜ਼ ਅ ਐਸਐਸਪੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਨਾਲ ਏਡੀਸੀ ਸਾਹਿਬ, ਐਸਡੀਐਮ ਸਾਹਿਬਾਨ ਆਏ ਨੇ। ਅੱਜ ਮੈਂ ਤੁਹਾਨੂੰ ਸਹੁੰ ਚੁਕਾਉਣ ਤੋਂ ਪਹਿਲਾਂ ਆਪਣੇ ਪੋਲੀਟੀਕਲ ਕੈਰੀਅਰ ਬਾਰੇ ਗੱਲ ਜ਼ਰੂਰ ਕਰਨੀ ਚਾਹੁੰਦਾ, ਕਿਉਂਕਿ ਮੈਂ ਜਦੋਂ ਕੁਦਰਤੀ ਤੌਰ ਹੈ ਜਿਹੜੇ ਮੋਹਰੇ ਬੈਠੇ ਹੋਣ, ਜਿਹੜਾ ਕੋਈ ਮੈਨੂੰ ਮਿਲਣ ਆਵੇ, ਮੈਨੂੰ ਉਹਦੇ ਦਿਲ ਦੀ ਗੱਲ ਪਤਾ ਲੱਗ ਜਾਂਦੀ ਹੈ। ਕਿਉਂਕਿ ਮੈਂ ਦੇਖ ਰਿਹਾ ਤੁਹਾਡੇ ਵਿੱਚੋਂ ਬਹੁਤ ਵੱਡੀ ਗਿਣਤੀ ਇੱਦਾਂ ਦੀ ਹੈ ਜਿਨ੍ਹਾਂ ਨੇ ਸੋਚਿਆ ਨਹੀਂ ਸੀ ਕਿ ਅਸੀਂ ਪਿੰਡ ਦੇ ਪੰਚਾਇਤ ਮੈਂਬਰ ਬਣਨਾ ਹੈ। ਉਹਦਾ ਮੌਕੇ ਦੇ ਉੱਤੇ ਕੋਈ ਸਬੱਬ ਇੱਦਾਂ ਦਾ ਬਣਿਆ, ਕੋਈ ਸਮਾਂ ਇੱਦਾਂ ਦਾ ਬਣਿਆ ਕਿ ਤੁਹਾਨੂੰ ਇਲੈਕਸ਼ਨ ਵੀ ਲੜਨਾ ਪਿਆ ਔਰ ਪ੍ਰਮਾਤਮਾ ਨੇ ਤੁਹਾਨੂੰ ਬਹੁਤ ਵੱਡਾ ਮਾਣ ਸਨਮਾਨ ਜਿਹੜਾ ਬਖਸ਼ਿਆ। ਮੈਂ ਜਿਸ ਦਿਨ ਆਪਣੇ ਕਾਰੋਬਾਰ ਤੇ ਬੈਠਾ ਤੇ ਮੇਰਾ ਦੋਸਤ ਮੇਰੇ ਕੋਲ ਆਇਆ, ਇਹ ਮੈਂ ਗੱਲ ਉਹਨਾਂ ਨੂੰ ਸੁਣਾਉਣ ਲੱਗਾ ਜਿਹੜੇ ਕਹਿੰਦੇ ਯਾਰ ਅਸੀਂ ਫਸ ਤਾਂ ਨਹੀਂ ਗਏ ਕਿਤੇ ਵੜ ਗਏ, ਕਿਉਂਕਿ ਜਦੋਂ ਹੁਣ ਪਹਿਲਾਂ ਆਪਣੇ ਰੋਜ਼ ਘਰ ਦੇ ਕੰਮਕਾਰ ਜਿੱਦਾਂ ਤੋਂ ਹੁਣ ਤੁਸੀਂ ਬਣੇ ਹੋ ਤੇ ਤੁਹਾਡੇ ਕੋਲ ਸਵੇਰੇ ਉੱਠ ਕੇ ਪਿੰਡ ਦੇ ਕੰਮ, ਤੁਹਾਡੇ ਇਲਾਕੇ ਦੇ ਕੰਮ, ਲੋਕਾਂ ਦੀਆਂ ਪਰਸਨਲ ਗੱਲਾਂ, ਲੋਕਾਂ ਦੇ ਪਰਸਨਲ ਮੈਟਰ, ਕਿਉਂਕਿ ਤੁਸੀਂ ਉਹਨਾਂ ਨੂੰ ਇੱਕ ਗੱਲ ਕਹਿੰਦੇ ਹੋਣੇ, ਇਹ ਸਾਨੂੰ ਸਹੁੰ ਤਾਂ ਚੱਕ ਲੈਣ ਦਿਓ। ਗੱਲ ਸੱਚੀ ਕਿ ਝੂਠ ਆ? ਸੋ ਮੇਰੇ ਕਹਿਣ ਦਾ ਭਾਵ, ਜਿਸ ਦਿਨ ਮੈਂ ਪਹਿਲੇ ਦਿਨ ਆਪਣੇ ਕਾਰੋਬਾਰ ਤੇ ਬੈਠਾ ਤੇ ਮੇਰਾ ਦੋਸਤ ਆਇਆ, ਕਹਿੰਦੇ ਇੱਕ ਆਮ ਆਦਮੀ ਪਾਰਟੀ ਬਣੀ ਹੈ, ਆਪਾਂ ਉਹਦੇ ਵਿੱਚ ਸੇਵਾ ਕਰਨੀ ਹੈ, ਚੱਲ ਮੇਰੇ ਨਾਲ ਮੀਟਿੰਗ ਤੇ ਚੱਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਨਾ ਭਰਾਵਾ, ਇਹ ਰਾਜਨੀਤੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਤਾਂ ਮੈਂ ਕਿਹਾ ਜੋ ਕਮਾਣਾ ਉਹੀ ਖਾਣਾ, ਮੈਂ ਕਿਹਾ ਮੈਂ ਨਹੀਂ ਇਸ ਕੰਮ 'ਚ ਪੈਣਾ। ਉਹਨੇ ਮੈਨੂੰ ਬਾਂਹ ਤੋਂ ਫੜਿਆ ਤੇ ਜ਼ੋਰ ਦੇ ਨਾਲ ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਲੈ ਗਿਆ। ਜਦੋਂ ਲੈ ਗਿਆ ਤੇ ਜਿਹੜੀ ਮੀਟਿੰਗ ਮੈਂ ਅਟੈਂਡ ਕੀਤੀ, ਉਸ ਮੀਟਿੰਗ ਦੇ ਵਿੱਚ ਰਿਟਾਇਰਡ ਟੀਚਰ ਸਨ, ਕਿਸਾਨ ਸਨ, ਮਜ਼ਦੂਰ ਸਨ, ਨੌਜਵਾਨ ਸਨ, ਮੇਰੀਆਂ ਭੈਣਾਂ ਸਨ, ਮੁਲਾਜ਼ਮ ਸਨ। ਉਹਨਾਂ ਨੇ ਗੱਲ ਕੀਤੀ ਕਿ ਅਸੀਂ ਉਸ ਧਰਤੀ ਤੇ ਪੈਦਾ ਹੋਏ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸਾਡਾ ਸਥਾਨ ਹੈ, ਖਟਕੜ ਕਲਾਂ ਦੀ ਉਹ ਧਰਤੀ। ਸੋ ਤੁਹਾਨੂੰ ਇਸ ਗੱਲ ਦੀ ਵੀ ਮੁਬਾਰਕਬਾਦ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੇ ਬਾਨਵੇਂ ਸਾਥੀਆਂ ਦੇ ਨਾਲ ਜਿਨ੍ਹਾਂ ਨੂੰ ਆਪਣਾ ਸਹਿਮਤੀ ਦਿੱਤੀ, ਜਿਸ ਧਰਤੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਹੁੰ ਚੱਕ ਕੇ ਗਏ, ਤੁਸੀਂ ਉਸੇ ਧਰਤੀ ਦੇ ਉੱਤੇ ਸਹੁੰ ਚੁੱਕਣ ਆਏ ਹੋ। ਤੁਹਾਨੂੰ ਇਸ ਗੱਲ ਦੀ ਵੀ ਮੈਂ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦਿੰਦਾ।
ਸ਼ਹੀਦਾਂ ਦੀ ਉਹ ਧਰਤੀ ਤੇ ਸਾਡੀ ਉਸ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਸਵੇਰੇ ਉੱਠੋ, ਕੰਮ ਤੇ ਜਾਓ ਤੇ ਰਾਤ ਨੂੰ ਸੌਂ ਜਾਓ। ਇਹ ਕੰਮ ਸਾਰੇ ਕਰਦੇ ਆ, ਆਪਣੇ ਪਰਿਵਾਰ ਦੇ ਲਈ ਹਰ ਕੋਈ ਕਰਦਾ, ਆਪਣੇ ਜੋਗਾ ਹਰੇਕ ਕੋਈ ਹੁੰਦਾ, ਪਰ ਸਾਨੂੰ ਜਿਹੜੇ ਸਾਡੇ ਕੁਰਬਾਨੀ ਤੇਈ ਤੇਈ ਸਾਲ ਦੇ ਸਾਡੇ ਨੌਜਵਾਨ ਸਾਡੇ ਦੇਸ਼ ਲਈ ਕਰਕੇ ਗਏ ਆ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਕਰਕੇ ਗਏ ਆ, ਸਾਨੂੰ ਉਹਨਾਂ ਲਈ ਵੀ ਕੁਝ ਕਰਨਾ ਚਾਹੀਦਾ। ਮੇਰੇ ਦਿਲ ਵਿੱਚ ਵੀ ਸ਼ੌਕ ਪੈਦਾ ਹੋਇਆ, ਮੈਂ ਕਿਹਾ ਮੈਂ ਜ਼ਰੂਰ ਪਾਰਟੀ ਲਈ ਕੰਮ ਕਰਾਂਗਾ। ਤੇ ਪੁੱਛਿਆ, ਕਹਿੰਦੇ ਕਿੰਨਾ ਟਾਈਮ? ਮੈਂ ਕਦੇ ਝੂਠ ਨਹੀਂ ਬੋਲਿਆ, ਮੈਂ ਕਿਹਾ ਜੀ ਮਹੀਨੇ ਦੇ ਵਿੱਚ ਇੱਕ ਘੰਟਾ। ਮਹੀਨੇ ਦੇ ਵਿੱਚ ਇੱਕ ਘੰਟਾ ਪਾਰਟੀ ਲਈ ਕੰਮ ਕਰਨਾ ਸ਼ੁਰੂ ਕੀਤਾ ਤੇ ਪਾਰਟੀ ਨੇ ਮੈਨੂੰ ਬੂਥ ਦਾ ਪ੍ਰਧਾਨ ਬਣਾਇਆ। ਬੂਥ ਦੇ ਪ੍ਰਧਾਨ ਲੱਗਣ ਤੋਂ ਬਾਅਦ ਡਿਪਟੀ ਸਪੀਕਰ ਤੱਕ ਦੀ ਮੈਂ ਗੱਲ ਦੱਸਦਾ ਕਿ ਬੂਥ ਦੇ ਪ੍ਰਧਾਨ ਤੋਂ ਕਈ ਵਾਰ ਅਸੀਂ ਗੱਲ ਕਰਦੇ ਕਿ ਪੰਚ ਬਹੁਤ ਛੋਟਾ ਅਹੁਦਾ ਹੈ, ਔਰ ਛੋਟਾ ਅਹੁਦਾ ਨਹੀਂ ਹੈ। ਮੈਂ ਜਿਹੜੀ ਪਹਿਲਾਂ ਬੇਨਤੀ ਕਰਕੇ ਹਟਿਆ, ਸਰਪੰਚ ਬਣਨਾ ਵੀ ਸੌਖਾ, ਪੰਚ ਬਣਨਾ ਸਭ ਤੋਂ ਔਖਾ ਆ। ਤੇ ਉਸ ਟਾਈਮ ਜਦੋਂ ਬੂਥ ਦਾ ਪ੍ਰਧਾਨ ਲੱਗਿਆ ਤੇ ਪਾਰਟੀ ਨੇ ਮੇਰੀ ਮਿਹਨਤ ਦੇਖ ਕੇ ਮੈਨੂੰ ਸਰਕਲ ਦਾ ਪ੍ਰਧਾਨ ਬਣਾਇਆ। ਸਰਕਲ ਦੇ ਪ੍ਰਧਾਨ ਬਣਨ ਤੋਂ ਬਾਅਦ ਪਾਰਟੀ ਨੇ ਮੈਨੂੰ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ, ਜਿਹਦੇ ਵਿੱਚ ਗੜ੍ਹਸ਼ੰਕਰ, ਨਵਾਂ ਸ਼ਹਿਰ, ਬੰਗਾ, ਬਲਾਚੌਰ, ਚਮਕੌਰ ਸਾਹਿਬ, ਖਰੜ, ਮੋਹਾਲੀ, ਅਨੰਦਪੁਰ ਸਾਹਿਬ ਤੇ ਰੋਪੜ ਨੌ ਹਲਕੇ ਪੈਂਦੇ ਨੇ, ਇਹਦਾ ਮੈਨੂੰ ਪ੍ਰਧਾਨ ਬਣਾਇਆ। ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਮੈਨੂੰ ਬਿਨਾਂ ਮੰਗਿਆ ਗੜ੍ਹਸ਼ੰਕਰ ਹਲਕੇ ਤੋਂ ਟਿਕਟ ਦਿੱਤੀ ਤੇ ਮੇਰੇ ਗੜ੍ਹਸ਼ੰਕਰ ਦੇ ਲੋਕਾਂ ਨੇ ਮੈਨੂੰ ਜਿਤਾ ਕੇ ਉੱਥੇ ਭੇਜਿਆ, ਜਿਹਦੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਉਂਗਲ ਕੀਤੀ ਹੋਈ ਹੈ ਕਿ ਤੁਹਾਡੇ ਲੇਖ ਉੱਥੇ ਲਿਖ ਹੋਣੇ ਆ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।